ਲੋਕ ਹਿੱਤ, ਲੋਕਾਂ ਦੀ ਆਵਾਜ਼।
ਪਹਿਲਾਂ ਤਰਾ ਵੀ ਢਿੱਲੀ ਸੀ ਨਾ ਹੈ ਤੇ ਬੋਲਦੇ ਨਹੀਂ ਹੁੰਦੇ, ਨਾ ਗੋਹਾ ਨਾ ਬਾਥਰੂਮ, ਕੁਛ ਨਹੀਂ ਕੀਤਾ। ਪਾਣੀ ਦਾ ਹੀ ਲਈਏ ਛੱਟਾ ਜਿਹਾ ਤੇ ਨਿਕਲੇ ਜਾਣ ਸੌਖੀ। ਵਾਹਿਗੁਰੂ ਪਾਤਸ਼ਾਹ ਕਿਰਪਾ।
ਜਿਨ੍ਹਾਂ ਜਿਨ੍ਹਾਂ ਕਿਸਾਨਾਂ ਦੇ, ਜਿੱਦਾਂ ਗੁਰਪ੍ਰੀਤ ਸਿੰਘ ਆ, ਉਹਦੇ ਤਿੰਨ ਡੰਗਰ ਖਤਮ ਹੋ ਗਿਆ, ਗੁਰਵਿੰਦਰ ਸਿੰਘ ਇੱਕ, ਕਾਰਜ ਸਿੰਘ ਚਾਰ ਡੰਗਰ, ਘੁੰਮਣ ਸਿੰਘ ਮਿਸਤਰੀ ਦੋ ਡੰਗਰ, ਗੁਰਸਾਹਿਬ ਸਿੰਘ ਇੱਕ, ਕੁਲਵੰਤ ਸਿੰਘ ਤਿੰਨ ਡੰਗਰ, ਹਰਦਿਆਲ ਸਿੰਘ ਪੰਜ, ਹਰਜਿੰਦਰ ਸਿੰਘ ਇੱਕ, ਰਛਪਾਲ ਸਿੰਘ ਇੱਕ, ਮਿਲਖਾ ਸਿੰਘ ਇੱਕ, ਹਰਪਾਲ ਸਿੰਘ ਇੱਕ, ਮਨਜੀਤ ਸਿੰਘ ਚਾਰ, ਰਸਾਲ ਸਿੰਘ ਇੱਕ, ਚਰਨ ਸਿੰਘ ਮਿਸਤਰੀ ਇੱਕ ਤੇ ਕਾਰਜ ਸਿੰਘ ਇੱਕ। ਹੋਰ ਬਹੁਤ ਸਾਰੇ ਡੰਗਰ ਆ ਜਿਹੜੇ ਬਹੁਤ ਮਤਲਬ ਬਿਮਾਰ ਨੇ, ਅੱਤ ਦੇ ਬਿਮਾਰ, ਜਿਨ੍ਹਾਂ ਦਾ ਕੋਈ ਭਰੋਸਾ ਨਹੀਂ। ਇਸ ਕਰਕੇ ਅਸੀਂ ਸਾਰੇ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇੱਥੇ ਆ ਕੇ ਗੌਰ ਕਰੋ ਤੇ ਡਾਕਟਰਾਂ ਦੀ ਟੀਮ ਭੇਜ ਕੇ ਇਹਦਾ ਜਾਇਜ਼ਾ ਲਓ ਕਿ ਕੀ ਮਹਾਂਮਾਰੀ ਫੈਲ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਅੱਜ ਉਹ ਜਥੇਬੰਦੀ ਵੱਲੋਂ ਮੀਟਿੰਗ ਸੱਦੀ ਗਈ ਹੈ, ਕਿਸ ਮਸਲੇ ਸੱਦੀ ਗਈ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੇਵਾਦਾਰ ਦਲਬੀਰ ਸਿੰਘ ਭੂਰਾ। ਸੋ ਅੱਜ ਜਿਹੜੀ ਇਹ ਭੂਰੇ ਕਰੀਮਪੁਰ ਦੀ ਸਾਰੀ ਟੀਮ ਔਰ ਸਾਰੇ ਸਾਡੇ ਭਰਾ ਜੋ ਇਕੱਤਰ ਹੋਏ ਆ, ਇਹ ਬਹੁਤ ਹੀ ਦੁਖਦਾਈ ਖਬਰ ਆ ਕਿ ਪਹਿਲਾਂ ਤਾਂ ਪਰਮਾਤਮਾ ਵੱਲੋਂ ਜੋ ਗੜੇਮਾਰੀ ਹੋਈ ਆ, ਉਹ ਗੜੇਮਾਰੀ ਨੇ ਫਸਲਾਂ ਦਾ ਕਾਫੀ ਨੁਕਸਾਨ ਕੀਤਾ ਹੈ, ਪਰ ਉਹ ਗੜੇਮਾਰੀ ਦੇ ਨਾਲ ਜ਼ਿਆਦਾ ਠੰਡ ਪੈਣ ਕਾਰਨ ਇੱਕਦਮ ਹੀ ਜੋ ਮਾਲ ਡੰਗਰ ਦੇ ਵਿੱਚ ਅਸਰ ਪਿਆ, ਉੱਤੇ ਇੱਕ ਵਾਇਰਸ ਆਇਆ ਹੈ ਜੋ ਕਿ ਉਹਦਾ ਪਤਾ ਹੀ ਨਹੀਂ ਲੱਗ ਸਕਿਆ ਵੀ ਅਚਾਨਕ ਹੀ ਪੰਜਾਂ ਦਸਾਂ ਮਿੰਟਾਂ ਦੇ ਵਿੱਚ ਵਿੱਚ ਹੀ ਡੰਗਰ ਕੰਬ ਕੰਬ ਕੇ ਤੇ ਉਹ ਖਤਮ ਹੋ ਜਾਂਦਾ ਹੈ। ਤੋ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇੱਥੇ ਸਾਨੂੰ ਸਾਡੇ ਨਗਰ ਦੇ ਵਿੱਚ ਜਲਦੀ ਤੋਂ ਜਲਦੀ ਟੀਮ ਭੇਜੀ ਜਾਵੇ। ਜਿਵੇਂ ਕਿ ਤੁਹਾਨੂੰ ਪਹਿਲਾਂ ਸਰਜ ਰਾਹੀਂ ਪਤਾ ਲੱਗ ਜਾਂਦਾ, ਜਿਵੇਂ ਸਾਡੇ ਕਿਸਾਨ ਜਦੋਂ ਅੱਗ ਲਾਉਂਦੇ ਆ ਝੋਨੇ ਦੀਆਂ ਫਸਲਾਂ ਨੂੰ, ਤੇ ਤੁਹਾਡਾ ਪ੍ਰਸ਼ਾਸਨ ਪੰਜ ਮਿੰਟ ਦੇ ਵਿੱਚ ਉਹ ਅੱਗ ਬੁਝਾਉਣ ਵਾਸਤੇ ਪਹੁੰਚ ਜਾਂਦਾ ਔਰ ਪਰਚਾ ਕਰਨ ਵਾਸਤੇ ਪਹੁੰਚ ਜਾਂਦਾ ਹੈ। ਤੇ ਹੁਣ ਮੇਰਾ ਹਿਸਾਬ ਨਾਲ ਸਰਜ ਲਾਈਟ ਨੇ ਕੋਈ ਵੀ ਕੰਮ ਨਹੀਂ ਕੀਤਾ, ਕਿਉਂਕਿ ਗੜੇਮਾਰੀ ਕਾਫੀ ਦਿਨਾਂ ਦੀ ਹੋਈ ਆ, ਫਸਲਾਂ ਦਾ ਕਾਫੀ ਨੁਕਸਾਨ ਹੋ ਗਿਆ ਹੈ। ਤੇ ਹੁਣ ਆ ਜਿਹੜਾ ਵੱਡਾ ਨੁਕਸਾਨ ਡੰਗਰਾਂ ਦਾ, ਜੋ ਆਪਣੇ ਕਿਸਾਨ ਘਰ ਦੇ ਵਿੱਚ ਆਪਣਾ ਦੁੱਧ ਤਿਆਰ ਕਰਕੇ ਜੋ ਆਪਣੇ ਬੱਚਿਆਂ ਨੂੰ ਪਿਆਉਂਦੇ ਆ, ਉਹਦੇ ਉੱਤੇ ਭਾਰੀ ਨੁਕਸਾਨ ਡੰਗਰਾਂ ਦਾ ਹੋ ਰਿਹਾ, ਜਿਹੜਾ ਸਾਡੇ ਨਗਰ ਦੇ ਵਿੱਚ ਆ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਪੰਜਾਹ ਤੋਂ ਸੱਠ ਡੰਗਰ ਖਤਮ ਹੋ ਚੁੱਕੇ ਆ। ਤੇ ਅਜੇ ਤੱਕ ਕੋਈ ਵੀ ਡਾਕਟਰ ਦੀ ਟੀਮ ਨਹੀਂ ਸਾਡੇ ਪਿੰਡ ਭੂਰੇ ਕਰੀਮਪੁਰੇ ਦੇ ਵਿੱਚ ਪਹੁੰਚੀ। ਸੋ ਨਾ ਹੀ ਕਿਸੇ ਸਰਕਾਰ ਨੇ ਅਜੇ ਤੱਕ ਆ ਕੇ ਹਾਲ ਪੁੱਛਿਆ। ਸੋ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਆਪਣੇ ਅਧਿਕਾਰੀ ਭੂਰੇ ਕਰੀਮਪੁਰੇ ਦੇ ਵਿੱਚ ਭੇਜੋ ਔਰ ਉਹ ਇਨਕੁਆਰੀ ਕਰਨ ਵੀ ਕਿਹੜੇ ਘਰ ਦੇ ਕਿੰਨੇ ਡੰਗਰ ਮਰੇ ਔਰ ਕਿਵੇਂ ਮਰੇ ਆ। ਇਨਕੁਆਰੀ ਕਰਕੇ ਉਹ ਲਿਖਤੀ ਰੂਪ ਲਿਜਾ ਕੇ ਤੇ ਇਹਨਾਂ ਕਿਸਾਨਾਂ ਮਜ਼ਦੂਰਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਕਿ ਤੁਹਾਨੂੰ ਵੀ ਪਤਾ ਵੀ ਡੰਗਰ ਬਹੁਤ ਔਖਾ ਤਿਆਰ ਹੁੰਦਾ ਹੈ ਔਰ ਡੇਢ ਡੇਢ ਲੱਖ ਦਾ ਅੱਜ ਜੇ ਆਪਾਂ ਕੋਈ ਮੱਝ ਲੈਣ ਜਾਈਏ ਤੇ ਡੇਢ ਲੱਖ ਤੋਂ ਘੱਟ ਮੱਝ ਨਹੀਂ ਮਿਲਦੀ ਕਿਤੇ ਵੀ। ਇਹ ਜੋ ਇੱਕ ਘਰ ਦੇ ਪੰਜ ਪੰਜ ਡੰਗਰ ਮਰ ਜਾਣੇ ਤੇ ਉਹ ਕਿਸਾਨ ਕਿੱਥੋਂ ਇਹ ਭਰਵਾਈ ਪੂਰੀ ਕਰੂਗਾ? ਸੋ ਅਸੀਂ ਅਪੀਲ ਕਰਦੇ ਹਾਂ ਵੀ ਸਾਡੀ ਵੀਡੀਓ ਜਿਵੇਂ ਤੁਹਾਡੀ ਸਰਜ ਲਾਈਟ ਜਿੰਨੀ ਜਲਦੀ ਕੰਮ ਕਰਦੀ ਹੈ, ਇੰਨੀ ਜਲਦੀ ਇਹ ਵੀਡੀਓ ਕੰਮ ਕਰੂਗੀ, ਤੁਹਾਡੇ ਤੱਕ ਪਹੁੰਚੂਗੀ। ਔਰ ਅਸੀਂ ਫਿਰ ਇੱਕ ਦਿਨ ਦਾ ਅੱਜ ਦੇਖਦੇ ਹਾਂ, ਕੱਲ੍ਹ ਤੱਕ ਇਹ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਤੇ ਤੁਹਾਡਾ ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਆਉਣ ਭੂਰੇ ਕਰੀਮਪੁਰੇ ਦੇ ਵਿੱਚ ਤੇ ਜਾਇਜ਼ਾ ਲੈਣ ਵੀ ਕਿੰਨਾ ਨੁਕਸਾਨ ਹੋਇਆ। ਹੁਣ ਬੇਨਤੀ ਕਰੂੰਗਾ ਵੀ ਸਾਡੇ ਕੈਪਟਨ ਸਾਹਿਬ ਪ੍ਰਧਾਨ ਜੀ, ਉਹਨਾਂ ਦੇ ਕੋਲ ਲਿਸਟ ਆ ਜਿਹੜੇ ਜਿਹੜੇ ਡੰਗਰ, ਜਿਹੜੇ ਜਿਹੜੇ ਕਿਸਾਨਾਂ ਦੇ ਨੁਕਸਾਨ ਹੋਇਆ ਹੈ, ਉਹ ਡੰਗਰਾਂ ਦੀ ਡੈਥ ਹੋਈ ਆ, ਉਹ ਤੁਹਾਨੂੰ ਬੋਲ ਕੇ ਵਿਸਤਾਰ ਨਾਲ ਦੱਸਣਗੇ।